ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਪੰਜਵਾ। ਗੁਰ ਹੈ ਦਿਖਾਇਓ ਲੋਇ ਨਾ ਰਹਾਉ। ਇਤ ਹੈ ਉਤ ਹੈ ਘਟ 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 ਤੂੰ ਹੀ ਤੂੰ ਹੀ ਮੋਹਿਨਾ। ਇਤ ਹੈ ਉਤ ਹੈ ਘਟ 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 ਘਟ, ਇੱਥੇ ਵਿਸਰਾਮ ਲਾਉਣਾ। ਤੂੰ ਹੀ ਤੂੰ ਹੀ ਮੋਹਿਨਾ। ਕਾਰਨ ਕਰਨਾ ਧਾਰਨ ਧਰਨਾ ਏਕੈ ਏਕੈ ਸੋਹਿਨਾ। ਸੰਤਨ ਪਰਸਨ ਬਲਿਹਾਰੀ ਦਰਸ਼ਨ ਨਾਨਕ ਸੁਖ ਸੁਖ ਸੋਇਨਾ।
ਆਸਾ ਮਹੱਲਾ ਪੰਜਵਾ। ਹਰ ਹਰ ਨਾਮ ਅਮੋਲਾ, ਓਹ ਸਹਿਜ ਸੁਹੇਲਾ। ਰਹਾਉ। ਸੰਗ ਸਹਾਈ ਛੋੜ ਨ ਜਾਈ, ਓਹ ਅਗਹ ਅਤੋਲਾ।
ਉਹ ਅਗਹਿ ਅਤੁੱਲਾ, ਐੜੀ ਦੇ ਵਿੱਚ ਤੇ ਗੱਗੇ ਦੇ ਵਿੱਚ ਡੈਸ਼ ਦੇ ਕੇ ਬੋਲਣਾ।
ਸੰਗ ਸਹਾਈ ਛੋੜ ਨਾ ਜਾਈ, ਓਹ ਅਗਹ ਅਤੋਲਾ। ਪ੍ਰੀਤਮ ਭਾਈ ਬਾਪ ਮੋਰੋ ਮਾਈ, ਭਗਤਨ ਕਾ ਓਲਾ।
ਪ੍ਰੀਤਮ ਭਾਈ ਬਾਪ ਮੋਰੋ ਮਾਈ ਭਗਤਨ ਕਾ ਓਲਾ।
ਅਲਖ ਲਖਾਇਆ ਗੁਰ ਤੇ ਪਾਇਆ, ਨਾਨਕ ਇਹੋ ਹਰ ਕਾ ਚੋਲਾ।
ਹਾਂ, ਚੋਲਾ।
ਆਸਾ ਮਹੱਲਾ ਪੰਜਵਾ। ਆਪਣੀ ਭਗਤ ਨਿਬਾਹਿ, ਠਾਕੁਰ ਆਇਓ ਆਹਿ।
ਹਾਂ, ਠਾਕੁਰ ਤੇ ਵਿਸਰਾਮ ਲਾ ਦੇਣਾ।
ਰਹਾਉ।
ਠਾਕੁਰ ਆਇਓ ਆਹਿ।
ਨਾਮ ਪਦਾਰਥ ਹੋਏ ਸਕਾਰਥ, ਹਿਰਦੈ ਬਚਨ ਬਸਾਹੇ।
ਹਿਰਦੈ ਚਰਨ ਬਸਾਹਿ।
ਹਿਰਦੈ ਚਰਨ ਬਸਾਹੇ। ਇਹੋ ਮੁਕਤਾ ਏਹ ਮੁਕਤਾ ਏਹ ਜੁਗਤਾ, ਰਾਖੋ ਸੰਤ ਸੰਗਾਹੇ।
ਹਮ ਇਹ ਹੇ ਤੇ ਲਾ ਨਹੀਂ ਲਾ ਦੇਣੀ, ਸੰਗਾਹਿ।
ਇਹੋ ਮੁਕਤਾ ਇਹੋ ਜੁਗਤਾ।
ਇਹ ਇਹ ਹੀ ਹੈ ਜੀ, ਉਹ ਔਂਕੜ ਨਹੀਂ ਹੈ।
ਇਹ ਮੁਕਤ ਇਹ।
ਏਹ ਮੁਕਤਾ ਏਹ ਜੁਗਤਾ, ਰਾਖੋ ਸੰਤ ਸੰਗਾਹਿ। ਨਾਮ ਧਿਆਵੋ ਸਹਿਜ ਸਮਾਵੋ, ਨਾਨਕ ਹਰ ਗੁਣ ਗਾਹਿ।
ਆਸਾ ਮਹੱਲਾ ਪੰਜਵਾ। ਠਾਕੁਰ ਚਰਨ ਸੁਹਾਵੇ, ਹਰ ਸੰਤਨ ਪਾਵੇ। ਰਹਾਉ। ਆਪ ਗਵਾਇਆ ਸੇਵ ਕਮਾਇਆ, ਗੁਣ ਰਸ ਰਸ ਗਾਵੇ। ਏਕ ਹੈ ਆਸਾ ਦਰਸ ਪਿਆਸਾ, ਆਨ ਨਾ ਭਾਵੇ।
ਹਾਂ, ਵੱਖਰਾ ਪਾਠ ਕਰਨਾ, ਆਨ ਨਾ ਭਾਵੇ।
ਦਇਆ ਤੁਹਾਰੀ ਕਿਆ ਜੰਤ ਵਿਚਾਰੀ, ਨਾਨਕ ਬਲ ਬਲ ਜਾਵੇ।
ਆਸਾ ਮਹੱਲਾ ਪੰਜਵਾ। ਏਕ ਸਿਮਰ ਮਨ ਮਾਹੀ ਰਹਾਉ। ਨਾਮ ਧਿਆਵਹੁ ਹਿਰਦੈ ਬਸਾਵਹੁ, ਤਿਸ ਬਿਨ ਕੋ ਨਾਹੀ। ਪ੍ਰਭ ਸਰਣੀ ਆਈਐ ਸਰਬ ਫਲ ਪਾਈਐ, ਸਗਲੇ ਦੁਖ ਜਾਹੀ। ਜੀਵਨ ਕੋ ਦਾਤਾ ਪੁਰਖ ਵਿਧਾਤਾ, ਨਾਨਕ ਘਾਟ ਘਾਟ ਆਹੀ।
ਆਸਾ ਮਹੱਲਾ ਪੰਜਵਾ। ਹਰ ਬਿਸਰਤ ਸੋ ਮੂਆ ਰਹਾਉ।
ਹਰ ਬਿਸਰਤ ਸੋ ਮੂਆ, ਸੋ ਮੂਆ ਇਕੱਠਾ ਨਹੀਂ ਕਹਿ ਦੇਣਾ।
ਹਰ ਬਿਸਰਤ ਸੋ ਮੂਆ ਰਹਾਉ। ਨਾਮ ਧਿਆਵੈ ਸਰਬ ਫਲ ਪਾਵੈ, ਸੋ ਜਨ ਸੁਖੀਆ ਹੁਆ। ਰਾਜ ਕਹਾਵੈ ਹਉ ਕਰਮ ਕਮਾਵੈ, ਬਾਧਿਓ ਨਲ ਬਾਧਿਓ ਨਲਨੀ ਭ੍ਰਮ ਸੂਆ। ਕਹੁ ਨਾਨਕ ਜਿਸ ਸਤਿਗੁਰ ਭੇਟਿਆ, ਸੋ ਜਨ ਨਿਹਚਲ ਥੀਆ।
ਆਸਾ ਮਹੱਲਾ ਪੰਜਵਾ ਘਰ ਚੌਦਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਓਹ ਨੇਹੁ ਨਵੇਲਾ।
ਆ ਮੁੱਖ ਪਾਠ ਇਹੀ ਹੈ, ਓਹ ਨੇਹ ਨਵੇਲਾ। ਕਈ ਕਰਦੇ ਹਨ ਓਹ ਨੇਹ ਨਾ ਵੇਲਾ, ਤੇ ਉਦਾਸੀ ਸੰਪਰਦਾ ਵਾਲੇ ਕਰਦੇ ਨੇ ਉਹ ਹੁਣੇ ਹੁਣ ਵੇਲਾ, ਯਾਨੀ ਉਹ ਰੱਬ ਨੂੰ ਮਿਲਣ ਦਾ ਹੁਣੇ ਹੁਣ ਵੇਲਾ ਹੈ। ਪਰ ਟਕਸਾਲ ਵਿੱਚ ਮੁੱਖ ਪਾਠ ਇਹੀ ਹੈ ਦਮਦਮਾ ਸਾਹਿਬ ਦਾ, ਉਹ ਨੇਹ ਨਵੇਲਾ।
ਆਪ ਆਪਣੇ ਪ੍ਰੀਤਮ ਸਿਓ ਲਾਗ ਰਹੈ ਰਹਾਉ। ਜੋ ਪ੍ਰਭ ਭਾਵੈ ਜਨਮ ਨ ਆਵੈ। ਹਰ ਪ੍ਰੇਮ ਭਗਤ ਹਰ ਪ੍ਰੀਤ ਰਚੈ। ਪ੍ਰਭ ਸੰਗ ਮਿਲੀਜੈ ਇਹੋ ਮਨ ਦੀਜੈ। ਨਾਨਕ ਨਾਮ ਮਿਲੈ।
ਨਾਨਕ ਨਾਮ ਮਿਲੈ।
ਨਾਨਕ ਨਾਮ ਮਿਲੈ ਆਪਣੀ ਦਇਆ ਕਰੋ।
ਆਸਾ ਮਹੱਲਾ ਪੰਜਵਾ। ਮਿਲ RAM ਪਿਆਰੇ ਤੁਮ ਬਿਨ ਧੀਰਜ ਕੋ ਨਾ ਕਰੈ। ਰਹਾ
ਮਿਲ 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 RAM ਪਿਆਰੇ, ਇੱਥੇ ਵਿਸਰਾਮ। ਤੁਮ ਬਿਨ ਧੀਰਜ ਕੋ ਨਾ ਕਰੈ, ਤੁਮ ਬਿਨ ਤੇ ਵੀ ਥੋੜਾ ਜਿਹਾ ਠਹਿਰਾ ਹੋ ਜਾਣਾ, ਧੀਰਜ ਪਦ ਤੇ ਵੀ ਯਮਕ ਜੀ ਲਾ ਕੇ ਫੇਰ ਬੋਲਣਾ, ਤੁਮ ਬਿਨ ਧੀਰਜ ਕੋ ਨਾ ਕਰੈ।
ਰਹਾਉ। ਸਿਮ੍ਰਿਤ ਸ਼ਾਸਤਰ ਬਹੁ ਕਰਮ ਕਮਾਏ।
ਸ਼ਾਸਤਰ ਰਾਰਾ ਪੂਰਾ ਨਹੀਂ, ਸ਼ਾਸਤਰ।
ਸਿਮ੍ਰਿਤ ਸ਼ਾਸਤਰ ਬਹੁ ਕਰਮ ਕਮਾਏ, ਪ੍ਰਭ ਤੁਮਰੇ ਦਰਸ਼ਨ ਬਿਨ ਸੁਖ ਨਾਹੀ।
ਪ੍ਰਭ ਭੱਬਾ ਹੀ ਬੋਲਣਾ, ਪ੍ਰਭ ਤੁਮਰੇ ਦਰਸ਼ਨ ਬਿਨ ਸੁਖ ਨਾਹੀ। ਤੁਮ ਪ੍ਰਭ ਤੁਮਰੇ ਦਰਸ ਬਿਨ ਸੁਖ ਨਾਹੀ।
ਵਰਤ ਪ੍ਰਭ ਤੁਮਰੇ ਦਰਸ ਬਿਨ ਸੁਖ ਨਾਹੀ। ਵਰਤ ਨੇਮ ਸੰਜਮ ਕਰ ਥਾਕੇ, ਨਾਨਕ ਸਾਧ ਸਰਨ ਪ੍ਰਭ ਸੰਗ ਵਸੈ।
ਆਸਾ ਮਹੱਲਾ ਪੰਜਵਾ ਘਰ ਪੰਦਰਵਾ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਵਿਕਾਰ ਮਾਇਆ ਮਾਦ ਸੋਇਓ, ਸੂਝ ਬੂਝ ਨ ਆਵੈ। ਪਕਰ ਕੇਸ ਜਾਮ ਉਠਾਰਿਓ, ਤਦ ਹੀ ਘਰ ਜਾਵੈ। ਲੋਭ ਵਿਖਿਆ ਵਿਖੈ ਲਾਗੇ, ਹੇਰ ਵਿਤ ਚਿੱਤ ਦੁਖਾਹੀ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਲੋਭ ਵਿਖਿਆ ਵਿਖੈ, ਇੱਥੇ ਠਮਕ ਲਾ ਕੇ ਲਾਗੇ ਇੱਥੇ ਵਿਸਰਾਮ ਲਾ ਦੇਣਾ। ਹੇਰ ਵਿਤ, ਇਹ ਵਿਤ ਪੋਲਾ ਹੀ ਬੋਲਣਾ, ਹੇਰ ਵਿਤ ਚਿੱਤ ਦੁਖਾਹੀ। ਖੇਨ ਭੰਗੁਨਾ ਕੈ ਮਾਨ ਮਤੀ, ਅਸੁਰ ਜਾਣ ਹੈ ਨਾਹੀ। ਖੇਨ ਭੰਗੁਨਾ ਕੈ ਮਾਨ ਮਤੀ, ਮਤੀ ਕਸ ਕੇ ਬੋਲਣਾ। ਅਸੁਰ, ਅਸਰ ਨਹੀਂ ਕਹਿ ਦੇਣਾ, ਅਸੁਰ ਇੱਥੇ ਯਮਕ ਲਾ ਦੇਣੀ ਹੈ, ਜਾਣ ਹੈ ਨਾਹੀ। ਰਹਾਉ। ਵੇਦ ਸ਼ਾਸਤਰ ਜਨ ਪੁਕਾਰ ਹੈ, ਸੁਨੈ ਨਾਹੀ ਡੋਰਾ। ਨਿਪਟ ਬਾਜੀ ਹਾਰ ਮੂਕਾ, ਪਛਤਾਇਓ ਮਨ ਭੂਰਾ। ਨਿਪਟ ਤੇ ਯਮਕ ਲੱਗ ਜੇਗੀ, ਨਿਪਟ ਬਾਜੀ, ਬਾਜੀ ਹਾਰ ਮੂਕਾ, ਪਛਤਾਇਓ ਮਨ ਭੂਰਾ। ਡਾ ਡਾਨ ਸਗਲ ਗੈਰ ਵਜਹਿ ਭਰਿਆ, ਦੀਵਾਨ ਲੇਖੈ ਨਾ ਪਰਿਆ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਡਾਨ ਸਗਲ ਗੈਰ ਵਜਹਿ ਭਰਿਆ, ਵਜਹਿ ਪੋਲਾ ਹੀ ਬੋਲਣਾ, ਭਰਿਆ ਤੇ ਵਿਸਰਾਮ। ਦੀਵਾਨ ਇੱਥੇ ਯਮਕ ਲਾ ਦੇਣੀ ਹੈ, ਲੇਖੈ ਨਾ ਭਰਿਆ। ਜੇਹ ਕਾਰਜ ਰਹੈ ਓਲਾ, ਸੋਇ ਕਾਮ ਨਾ ਕਰਿਆ। ਇਹ ਜੇਹ ਬਿੰਦੀ ਨਾਲ ਉਚਾਰਨ ਕਰਨਾ। ਐਸੋ ਜਗ ਮੋਹਿ ਗੁਰ ਦਿਖਾਇਓ, ਤਉ ਏਕ ਕੀਰਤ ਗਾਇਆ। ਮਾਨ ਤਾਨ ਤਜ ਸਿਆਨਪ, ਸਰਨ ਨਾਨਕ ਆਇਆ।
ਆਸਾ ਮਹੱਲਾ ਪੰਜਵਾ। ਬਾਪਾਰ ਗੋਵਿੰਦ ਨਾਏ,
ਹਾਂ, ਨਾਏ ਪੁੱਲਾ ਹੀ ਬੋਲਣਾ।
ਸਾਧ ਸੰਤ ਮਨਾਏ ਪਿਰੈ ਪਾਏ ਗੁਣ ਗਾ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ।
ਸਾਧ
ਸਾਧ ਸੰਤ ਮਨਾਏ ਪ੍ਰੈ ਪਾਏ ਗੁਣ ਗਾਏ, ਇੱਥੇ ਵਿਸਰਾਮ ਲੱਗੇਗਾ।
ਪਿਰੈ
ਯਾਨੀ ਸਾਧ ਸੰਤ ਮਨਾਏ ਇੱਥੇ ਠਮਕ, ਪ੍ਰੈ ਪਾਏ ਗੁਣ ਗਾਏ ਇੱਥੇ ਵਿਸਰਾਮ, ਪੰਚਨਾਦ ਤੂਰ ਬਜਾਏ।
ਸਾਧ ਸੰਤ ਮਨਾਏ ਪ੍ਰਿ ਪਾਏ ਗੁਣ ਗਾਏ, ਪੰਚਨਾਦ ਤੂਰ ਬਜਾਏ। ਰਹਾਉ। ਕਿਰਪਾ ਪਾਏ ਸਹਿਜਾਏ ਦਰਸਾਏ, ਅਬ ਰਾਤਿਆ ਗੋਵਿੰਦ ਸਿਓ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕਿਰਪਾ ਪਾਏ ਸਹਜਾਏ ਦਰਸਾਏ, ਇਹ ਸਹਜਾਏ ਵੀ ਇਕੱਠਾ ਹੀ ਬੋਲਣਾ ਹੈ, ਦਰਸਾਏ ਵੀ ਇਕੱਠਾ ਬੋਲਣਾ ਹੈ, ਸੰਬੰਧਕ ਜਾ। ਕਿਰਪਾ ਪਾਏ ਸਹਜਾਏ ਦਰਸਾਏ, ਇੱਥੇ ਵਿਸਰਾਮ। ਅਬ ਰਾਤਿਆ ਗੋਵਿੰਦ ਸਿਓ।
ਸੰਤ ਸੇਵ ਪ੍ਰੀਤ ਨਾਥ ਰੰਗ ਲਾਲਣ ਲਾਏ।
ਇਹ ਵੀ ਨਾਥ ਪਦ ਤੇ ਵਿਸਰਾਮ ਲਾਉਣਾ ਹੈ। ਸੰਤ ਸੇਵ ਪ੍ਰੀਤ ਨਾਥ ਰੰਗ ਲਾਲਨ ਲਾਏ।
ਗੁਰ ਗਿਆਨ ਮਨ ਦ੍ਰਿੜਾਏ ਰਹਿਸਾਏ, ਨਹੀਂ ਆਏ ਸਹਜਾਏ।
ਇਹ ਵੀ ਵਿਸਰਾਮ ਬਹੁਤ ਧਿਆਨ ਨਾਲ ਲਾਉਣਾ ਹੈ।
ਗੁਰ ਗਿਆਨ ਮਨ
ਗੁਰ ਗਿਆਨ ਮਨ ਦ੍ਰਿੜਾਏ ਰਹਿਸਾਏ ਨਹੀਂ ਆਏ, ਇੱਥੇ ਵਿਸਰਾਮ ਲੱਗੇਗਾ। ਗੁਰ ਗਿਆਨ ਇੱਥੇ ਠਮਕ, ਮਨ ਦ੍ਰਿੜਾਏ ਰਹਿਸਾਏ ਇੱਥੇ ਠਮਕ, ਨਹੀਂ ਆਏ ਇੱਥੇ ਵਿਸਰਾਮ। ਸਹਜਾਏ ਮਨ ਨਿਧਾਨ ਪਾਈ।
ਗੁਰ ਗਿਆਨ ਮਨ ਦ੍ਰਿੜਾਏ ਰਹਿਸਾਏ, ਨਹੀਂ ਆਏ ਸਹਜਾਏ ਮਨ ਨਿਧਾਨ ਪਾਏ।
ਯਾਨੀ ਇਹ ਜਦੋਂ ਪੰਕਤੀ ਬੋਲਣੀ ਹੈ ਨਾ, ਜ਼ਿਆਦਾ ਵਿਸਰਾਮ ਤੇ ਹੀ ਰੁਕਣਾ। ਗੁਰ ਗਿਆਨ ਮਨ ਦ੍ਰਿੜਾਏ ਰਹਿਸਾਏ ਨਹੀਂ ਆਏ, ਸਹਜਾਏ ਮਨ ਨਿਧਾਨ ਪਾਈ।
ਸਭ ਤਜੀ ਮਨੈ ਕੀ ਕਾਮ ਕਰਾ।
ਸਭ ਤਜੀ ਮਨੈ ਕੀ ਕਾਮ ਕਰਾ।
ਚਿਰ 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 ਭਇਆ।
ਇਹ ਤਿੰਨ ਚਿਰ ਪਦ ਬੋਲ ਕੇ ਫਿਰ ਠਮਕ ਲਾ ਦੇਣੀ ਹੈ। ਚਿਰ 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 ਭਇਆ, ਇੱਥੇ ਵਿਸਰਾਮ।
ਚਿਰ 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 ਭਇਆ, ਮਨ ਬਹੁਤ ਪਿਆਸ ਲਾਗੀ। ਹਰ ਦਰਸਨੋ ਦਿਖਾਵਹੁ ਮੋਹਿ ਤੁਮ ਬਤਾਵਹੁ।
ਹਰ ਦਰਸਨੋ ਦਿਖਾਵਹੁ, ਇੱਥੇ ਵਿਸਰਾਮ। ਮੋਹ ਤੁਮ ਬਤਾਵਹੁ।
ਹਰ ਦਰਸਨੋ ਦਿਖਾਵਹੁ ਮੋਹਿ ਤੁਮ ਬਤਾਵਹੁ। ਨਾਨਕ ਦੀਨ ਸਰਨ ਆਏ ਗਲ ਲਾਏ।
ਨਾਨਕ ਦੀਨ ਸਰਣ ਆਏ ਗਲ ਲਾਏ।
ਆਸਾ ਮਹੱਲਾ ਪੰਜਵਾ। ਕੋ ਬਿਖਮਗਾਰ ਤੋਰੈ, ਆਸ ਪਿਆਸ ਧੋ ਮੋਹ ਭਰਮ ਹੀ ਤੇ ਹੋਰੈ।
ਹਾਹੇ ਪੂਰੇ ਬੋਲਨੇ ਹਨ। ਆਸ ਪਿਆਸ ਧੂਹ ਮੋਹ ਭਰਮ ਹੀ ਤੇ ਹੋਰੈ। ਰਹਾਉ।
ਰਹਾਉ। ਕਾਮ ਕ੍ਰੋਧ ਲੋਭ ਮਾਨ ਇਹ ਬਿਆਦ ਛੋਰੈ। ਸੰਤ ਸੰਗ ਨਾਮ ਰੰਗ ਗੁਣ ਗੋਵਿੰਦ ਗਾਵੋ, ਅਨਦਿਨੋ ਪ੍ਰਭ ਧਿਆਵੋ, ਭ੍ਰਮ ਭੀਤ ਜੀਤ ਮਿਟਾਵੋ।
ਹਾਂ, ਭ੍ਰਮ ਭੀਤ ਜੀਤ ਮਿਟਾਵੋ।
ਨਿਧ ਨਾਮ ਨਾਨਕ ਮੋਰੈ।
ਆਸਾ ਮਹੱਲਾ ਪੰਜਵਾ। ਕਾਮ ਕ੍ਰੋਧ ਲੋਭ ਤਿਆਗ।
ਲੋਭ ਤੇ ਵਿਸਰਾਮ ਲੱਗੇਗਾ। ਕਾਮ ਕ੍ਰੋਧ ਲੋਭ ਤਿਆਗ।
ਮਨ ਸਿਮਰ ਗੋਬਿੰਦ ਨਾਮ, ਹਰ ਭਜਨ ਸਫਲ ਕਾਮ। ਰਹਾਉ। ਤਜ ਮਾਨ ਮੋਹ ਵਿਕਾਰ ਮਿਥਿਆ, ਜਪ RAM RAM RAM। ਮਨ ਸੰਤਨਾ ਕੈ ਚਰਨ ਲਾਗ। ਪ੍ਰਭ ਗੋਪਾਲ ਦੀਨ ਦਇਆਲ, ਪਤਿਤ ਪਾਵਨ ਪਾਰ ਬ੍ਰਹਮ।
ਇੱਥੇ ਵਿਸਰਾਮ ਲਾਉਣਾ ਹੈ। ਪ੍ਰਭ ਗੋਪਾਲ ਦੀਨ ਦਿਆਲ ਪਤਿਤ ਪਾਵਨ ਪਾਰ ਬ੍ਰਹਮ।
ਹਰ ਚਰਨ ਸਿਮਰ ਜਾਗ।
ਹਰ ਚਰਨ ਸਿਮਰ, ਇੱਥੇ ਠਮਕ ਲਾ ਦੇਣੀ ਹੈ। ਜਾਗ, ਸਿਮਰ ਜਾਗ ਨਹੀਂ ਕਹਿਣਾ। ਪ੍ਰਭ ਗੋਪਾਲ ਦੀਨ ਦਿਆਲ ਪਤਿਤ ਪਾਵਨ ਪਾਰ ਬ੍ਰਹਮ, ਹਰ ਚਰਨ ਸਿਮਰ ਜਾਗ।
ਕਰ ਭਗਤ ਨਾਨਕ ਪੂਰਨ ਭਾਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।